ਯਾਰ Deepu, ਮੇਰੀ ਤਾਂ ਕਿਸਮਤ ਹੀ ਇੰਨੀ ਖਰਾਬ ਹੈ, ਜਿਹੜਾ ਕੰਮ ਕਰਦਾ ਘਾਟਾ ਪੈ ਜਾਂਦਾ ਹੈ। ਪਤਾ ਨਹੀਂ ਕਿਹੜੇ ਪੁਰਾਣੇ ਕਰਮਾਂ ਦੇ ਪਾਪ ਹੈ ਜਿਹੜੇ ਮੇਰੇ ਅੱਗੇ ਆਈ ਜਾਂਦੇ ਆ।
ਐਵੇਂ ਕਿਉਂ ਬੋਲ ਰਹੇ ਹੋ Raj ਵੀਰੇ ਤੁਸੀਂ?
ਨਹੀਂ ਯਾਰ, ਆਹ ਗੱਲ ਸੱਚ ਹੈ, ਮੈਂ ਜਿਹੜਾ ਵੀ ਕੰਮ ਕਰਦਾ ਹਰੇਕ ਕੰਮ 'ਚ ਨੁਕਸਾਨ ਹੁੰਦਾ ਹੈ।
ਗੱਲ ਸੁਣੋ Raj ਵੀਰੇ, ਇੱਕ ਆਪਣੇ ਪਿੰਡ ਦੇ ਬਾਹਰ ਬਾਬਾ ਹੈ ਜਿਹਦਾ ਨਾਮ ਹੈ ਬਾਬਾ ਟਿੱਲੂ। ਜਿਹਦੇ ਵੀ ਉਹ ਹੱਥ ਫੇਰ ਦਿੰਦਾ ਬਾਬਾ, ਉਹਦੀ ਕਿਸਮਤ ਪਲਟ ਜਾਂਦੀ ਹੈ। ਇੱਕ ਵਾਰ ਤੁਸੀਂ ਵੀ ਮੇਰੇ ਨਾਲ ਚੱਲੋ।
ਯਾਰ Deepu, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਬਾਬਿਆਂ ਦੇ? ਤੂੰ ਵੀ ਬਾਬਿਆਂ ਤੇ ਵਿਸ਼ਵਾਸ ਕਰਦਾ ਹੈ? ਇਹ ਬਾਬੇ ਸਿਰਫ ਕਹਿਣ ਦੇ ਬਾਬੇ ਹੁੰਦੇ ਐ, ਢੋਂਗ ਹੁੰਦਾ ਸਾਰਾ, ਕੋਈ ਬਾਬੇ ਬੂਬੇ ਨਹੀਂ ਹੁੰਦੇ ਗੇ।
ਉਹ ਬਾਬਾ ਬਹੁਤ ਜਾਣੀ ਜਾਣ ਹੈ, ਇੱਕ ਵਾਰੀ ਮੇਰੇ ਕਹਿਣ ਤੇ ਚੱਲੋ।
ਚੱਲ ਯਾਰ, ਤੇਰੀ ਵੀ ਮੰਨ ਲੈਂਦੇ ਆ, ਕਿਹੜਾ ਬਾਬਾ ਹੈਗਾ ਵੇਖ ਲੈਂਦੇ ਆ, ਜੇ ਮੇਰਾ ਕੰਮ ਹੁੰਦਾ ਤੇਰੇ ਕਹਿਣ ਤੇ ਤਾਂ। ਚੱਲ ਵੀ ਬਾਬਿਆਂ ਕੋਲ ਹੀ ਚੱਲੇ ਆਨੇ ਆ।
ਬੱਚਾ, ਤੇਰੀ ਸਮੱਸਿਆ ਦਾ ਹੱਲ ਹੋ ਜਾਏਗਾ, 5100 ਰੁਪਇਆ ਦੇ ਦੇ ਬਾਬਿਆਂ ਨੂੰ।
पैसा ही पैसा होगा।
ਠੀਕ ਹੈ ਬੱਚਾ।
लेकिन ये साला कर क्या रहा है यहाँ पे?
ਓਏ, ਮੈਂ ਵੇਖਿਆ ਬਾਬਾ ਪੈਸੇ ਗਿਣਦਾ ਪਿਆ ਸੀਗਾ।
ਹਾਂਜੀ ਬੱਚਾ।
ਬਾਬਾ ਜੀ, ਮੈਂ ਜਿਹੜਾ ਵੀ ਕੰਮ ਕਰਦਾ ਉਸੇ ਕੰਮ 'ਚ ਮੈਨੂੰ ਘਾਟਾ ਪੈ ਜਾਂਦਾ ਹੈ। ਸਿੱਧਾ ਪਾਸਾ ਜਾਂਦਾ ਪੁੱਠਾ ਪੈ ਜਾਂਦਾ ਹੈ। ਜੇ ਕਿਸੇ ਦਾ ਭਲਾ ਕਰਾਂ ਬੁਰਾ ਹੋ ਜਾਂਦਾ ਹੈ। ਤੁਸੀਂ ਦੱਸੋ ਬਾਬਾ ਜੀ, ਇਹ ਮੇਰੇ ਨਾਲ ਕਿਉਂ ਹੁੰਦਾ ਪਿਆ ਹੈ? ਇਹ ਕੋਈ ਮੇਰੇ ਐਸੇ ਜਨਮਾਂ ਦਾ ਕੋਈ ਪਾਪ ਹੈ ਜਾਂ ਕੋਈ ਪਿਛਲੇ ਪਾਪ ਨੇ ਮੇਰੇ ਜਿਹੜੇ ਅੱਗੇ ਆਉਂਦੇ ਪਏ ਹੈ?
ਬੱਚਾ, ਹੱਥ ਵਿਖਾਓ ਤੁਹਾਡਾ। ਬੱਚਾ, ਤੇਰੇ ਤਾਂ ਸਾਥ ਸਾਥ ਸ਼ਨੀ ਬੈਠਾ ਆ, ਬੈਠਾ ਇੱਥੇ ਘਰ ਜਮਾ ਕੇ ਆਪਦਾ।
ਬਾਬਾ ਜੀ, ਹੱਲ ਕਰੋ ਇਹਦਾ ਕੋਈ, ਇਹਨੂੰ ਕੱਢੋ ਬਾਹਰ।
ਬੱਚਾ, ਮੇਰੇ ਧਿਆਨ 'ਚ ਆ ਰਿਹਾ ਹੈ, ਹੱਲ ਹੋ ਜਾਏਗਾ ਬੱਚਾ, ਇਹਦਾ ਹੱਲ ਹੋ ਜਾਏਗਾ।
ਦੱਸੋ ਬਾਬਾ ਜੀ, ਕੀ ਹੱਲ ਹੈ?
ਇਹਦੇ ਵਾਸਤੇ ਇੱਕ ਹੋਰ ਤਪੱਸਿਆ ਕਰਨੀ ਪੈਣੀ ਹੈ ਬੱਚਾ, ਤੇਰਾ ਕੰਮ ਤਾਂ ਹੋ ਜਾਏਗਾ। 11,000 ਦੀ ਗੁਪਤ ਸੇਵਾ ਚੜਾ ਦੇ।
ਬਾਬਾ ਜੀ, 11,000 ਰੁਪਏ? ਮੈਂ ਤਾਂ ਪਹਿਲਾਂ ਹੀ ਕਰਜ਼ੇ ਵਿੱਚ ਹੈਗਾ, ਹੱਥ ਮੇਰਾ ਪਹਿਲਾਂ ਹੀ ਤੰਗ ਚੱਲੀ ਜਾਂਦਾ ਹੈ, ਹੁਣ ਮੈਂ ਕਿੱਥੋਂ ਲੈ ਕੇ ਆਉਂਗਾ 11,000 ਰੁਪਏ?
ਬੱਚਾ, ਜੇ ਕੰਮ ਕਰਵਾਉਣਾ ਹੈ ਤਾਂ ਪੈਸੇ ਤਾਂ ਦੇਣੇ ਪੈਣਗੇ, ਐਵੇਂ ਬਾਬੇ ਕਿਵੇਂ ਤਪੱਸਿਆ ਕਰਨ?
ਠੀਕ ਹੈ ਬਾਬਾ ਜੀ, ਵਿਸ਼ਵਾਸ ਕਰਦਾ ਤੁਹਾਡੇ ਤੇ, ਪੈਸੇ ਦੇ ਦਿੰਨੇ ਆ, ਕੰਮ ਤਾਂ ਹੋ ਜਾਊਗਾ ਨਾ ਬਾਬਾ ਜੀ?
ਹਾਂ ਬੱਚਾ।
ਆ ਲਓ ਬਾਬਾ ਜੀ।
ਲਿਆਓ ਬੱਚਾ, ਤੁਹਾਡਾ ਕੰਮ ਹੋ ਜਾਊਗਾ।
ਜੈ ਬਾਬਿਆਂ ਦੀ।
ਬਾਬਾ ਜੀ, ਅੱਜ ਦਕਸ਼ਨਾ ਘੱਟ ਨਹੀਂ ਬਣੀ? ਲੱਗਦਾ ਦਿਨੋਂ ਦਿਨ ਗ੍ਰਾਹਕ ਘੱਟ ਰਹੇ ਨੇ।
ਲੱਗ ਤਾਂ ਰਿਹਾ। ਕੋਈ ਨਹੀਂ ਬੱਚਾ, ਤੇਰੀ ਰਹਿਮਤ ਹੈ, ਤੈਨੂੰ ਕਮਿਸ਼ਨ ਆਉਂਦਾ ਰਹੇਗਾ। ਐਵੇਂ ਤੂੰ ਸਾਰਿਆਂ ਨੂੰ ਝਾਂਸੇ ਫਸਾ ਕੇ ਲੈ ਕੇ ਆਇਆ ਕਰ ਇੱਥੇ, ਠੀਕ ਹੈ ਬੱਚਾ?
ਹਾਂਜੀ ਬਾਬਾ ਜੀ।
ਯਾਰ, ਇੰਨੇ ਦਿਨ ਹੋ ਗਏ ਬਾਬੇ ਕੋਲ ਗਏ ਨਹੀਂ, ਕੱਲ ਵਾਰ ਵੀ ਸ਼ਨੀ ਹੈ, ਸਾਲਾ ਕੰਮ ਵੀ ਨਹੀਂ ਬਣਿਆ ਕੋਈ। ਇੱਕ ਵਾਰੀ ਬਾਬੇ ਕੋਲ ਜਾ ਕੇ ਤਾਂ ਆਈਏ, ਪੁੱਛੀਏ ਬਾਬੇ ਨੂੰ, ਬਾਬਾ ਕੰਮ ਕੀਤਾ ਜਾਂ ਨਹੀਂ ਕੀਤਾ। ਚਲੋ ਚੱਲੀਏ ਬਾਬੇ ਕੋਲ।
ਲੈ ਯਾਰ, ਆ ਵੀ ਗਿਣ। ਹੁਣ ਕਸਟਮਰ ਘੱਟ ਆਉਣ ਲੱਗ ਗਏ ਨੇ ਯਾਰ। ਚਲੋ ਪੈਸੇ ਗਿਣ ਤੂੰ, ਮੈਂ ਇੰਨੇ ਕਰ ਦਿਆਂ ਆਰਡਰ, ਪੀਜ਼ਾ ਖਾਂਦੇ ਹਾਂ ਯਾਰ ਆਪਾਂ।
ਹਾਂਜੀ।
ਹੈਲੋ ਪਿੰਦੇ ਯਾਰ, ਦੋ ਪੀਜ਼ੇ ਲੈ ਕੇ ਆਈ ਯਾਰ।
ਹਾਂ, ਬਾਬਾ ਦਾ ਫਰੋਡ ਨਿਕਲਿਆ। ਇਹ ਤਾਂ ਸਾਲੇ ਪੈਸੇ ਲੁੱਟਣ ਵਾਲੇ ਐ ਤੇ ਆਹ ਸਾਲਾ Deepu ਵੀ ਨਾਲ ਮਿਲਿਆ ਹੋਇਆ। ਖੜ ਜੋ ਸਾਲਿਓ, ਪਿੰਡ ਵਾਲਿਆਂ ਨੂੰ ਲੈ ਕੇ ਆਉਣਾ, ਤੁਹਾਡੀ ਸੱਚਾਈ ਮੈਂ ਲੈ ਕੇ ਆਉਣਾ ਸਾਹਮਣੇ ਸਾਰਿਆਂ ਦੇ। ਖੜ ਜੋ, ਆ ਜਾਓ, ਤੁਹਾਨੂੰ ਮੈਂ ਦਿਖਾਉਣਾ ਬਾਬਿਆਂ ਦਾ ਹਾਲ। ਇਹ ਜਿਹੜੀਆਂ ਤੁਸੀਂ ਜਨਾਨੀਆਂ ਬਾਬਿਆਂ ਦੇ ਉੱਤੇ ਜਾ ਜਾ ਡਿੱਗਦੀਆਂ ਹੋ ਨਾ, ਇਹ ਸਾਲੇ ਲੁਟੇਰੇ ਹੁੰਦੇ ਆ। ਉਹ ਪਿੰਡ 'ਚ ਮੈਂ ਦਿਖਾਉਣਾ, ਪੈਸੇ ਖਾਣ ਵਾਲੇ ਹੁੰਦੇ ਆ ਉਹ। ਆ ਜਾ। ਹਾਂ ਹਾਂ ਓਏ, ਤੂੰ ਤਾਂ ਮੈਨੂੰ ਲੈ ਕੇ ਆਇਆ ਸੀਗਾ ਕਿ ਬਾਬਾ ਜਾਣੀ ਜਾਣ ਹੈ, ਹੱਥ ਫੇਰਦੇ ਐ ਹੋ ਜਾਂਦਾ, ਕੰਮ ਹੋ ਜਾਂਦਾ। ਸਾਲਿਓ ਪੈਸੇ ਖਾਧੀ ਜਾਣੇ ਮਿਲ ਕੇ ਤੁਸੀਂ ਦੋਵੇਂ ਜਣੇ ਹੈਂ। ਆ ਬਾਬਾ ਤੂੰ ਕਿੱਧਰ ਚੱਲਿਆ ਓਏ? ਹੈਂ? ਮਾਰ ਮਾਰ ਸਾਲੇ ਦੇ, ਮਾਰ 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 ਮਾਰ, ਇਹ ਮਾਰ ਸਾਲੇ ਦੇ, ਇਹ ਮਾਰ।